ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਅੱਜ ਕੋਟਕਪੂਰੇ ਤੋਂ ਆ ਰਿਹਾ ਸੀ, ਭਦੌੜ ਲੰਘ ਗਿਆ, ਸਹਿਣਾ ਭਦੌੜ, ਤੇ ਥੱਲੇ ਆ ਮੋਰਨੀ ਗੱਡੀ। ਪਹਿਲਾਂ ਵੀ ਮੈਂ ਗੱਲ ਕਰਦਾ ਹੁੰਦਾ, ਮਾਂ ਦੀ ਧੀ 100 125 ਤੇ ਰੱਖੀ ਅੱਜ। ਮੈਂ ਕਿਹਾ ਮਜਾਲ ਹੀ ਨਹੀਂ ਹੈਗਾ ਵੀ ਚੂੰ ਵੀ ਕਹਿ ਜੇ, ਐ ਜਾਂਦੀ ਆ ਮਾਂ ਦੀ ਧੀ ਬਹਿੰਦੀ, ਰਾਣੀ ਗੱਡੀ ਆ ਰਾਣੀ। ਕਿਹਦੇ ਕਿਹਦੇ ਕੋਲੇ ਕਿੰਨਾ ਕਿੰਨਾ ਮਾਡਲ ਆ ਸਵਿਫਟ ਰੱਖੀ ਆ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਮੈਂ ਅੱਗੇ ਵੀ ਕਹਿਣਾ ਹੁੰਦਾ, ਕਹਿੰਦੇ ਹੋਵੋਗੇ ਖਰ ਆਪਦੀ ਗੱਡੀਆਂ ਦੀਆਂ ਸਿਫਤਾਂ ਹੀ ਹਰ ਟਾਈਮ ਕਰੀ ਜਾਂਦਾ ਇਹ ਬੰਦਾ, ਪਰ ਬਾਈ ਸਿਫਤ ਕਰਨੀ ਬਣਦੀ ਆ। ਜਿਹੜੀ ਚੀਜ਼ ਆਪਾਂ ਜੋਹ ਕੇ ਦੇਖ ਲਈਏ ਨਾ, ਫਿਰ ਉਹਦੀ ਜੇ ਉਹ ਚੰਗੀ ਨਿਕਲਦੀ ਆ ਤਾਂ ਆਪਾਂ ਉਹਦੀ ਸਿਫਤ ਸੁਭਾਵਿਕ ਹੀ ਕਰਦੇ ਆ। ਇਹ ਪੰਜਾਬੀਆਂ ਦਾ ਸੁਭਾਅ ਆ। ਤੇ ਕਿੱਥੋਂ ਕਿੱਥੋਂ ਵੀਡੀਓ ਨੂੰ ਮੇਰੀ ਨੂੰ ਦੇਖਦੇ ਹੋ, ਕਿੱਥੋਂ ਕਿੱਥੋਂ ਭਰਾ ਜੁੜੇ ਆ, ਪਲੀਜ਼ ਕਮੈਂਟ ਕਰਕੇ ਵੀ ਦੱਸ ਦਿਆ ਕਰੋ। ਆਪਾਂ ਵੀਡੀਓ ਪਾਉਂਦੇ ਰਹਾਂਗੇ ਤੇ ਰੰਗ ਬੰਨ੍ਹਦੇ ਰਹਾਂਗੇ। ਕਿਣਮਿਣ ਕਿਣਮਿਣ ਹੋ ਰਹੀ ਆ, ਬਹੁਤ ਬੱਦਲਬਾਈ ਜਿਹੀ ਰਹੀ ਆ, ਅੱਜ ਦੁਬਾਰਾ ਠੰਡ ਹੋ ਗਈ। ਠੀਕ ਆ ਦੋਸਤੋ, ਜਿਉਂਦੇ ਵਸਦੇ ਰਹੋ, ਪਰਮਾਤਮਾ ਰੰਗ ਭਾਗ ਲਾਵੇ। ਸ਼ੁਕਰੀਆ, ਧੰਨਵਾਦ।